ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਟਰੈਕਟਰ ਮੰਡੀ ਦੇ ਵਿੱਚ। ਤੁਹਾਡੇ ਖਾਤਰ ਬਹੁਤ ਵਧੀਆ ਅੱਜ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਮੈਂ ਉਮੀਦ ਕਰੂੰਗਾ ਪੂਰੀ ਪੂਰੀ ਵੀ ਗੱਡੀਆਂ ਤੁਹਾਨੂੰ ਵਧੀਆ ਲੱਗਣਗੀਆਂ। ਤੇ ਗੱਲ ਆਪਾਂ ਕਰਦੇ ਹਾਂ ਜੀ, ਆਪਣੇ ਚੈਨਲ ਦਾ WhatsApp number ਉੱਪਰ ਜਿਹੜਾ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਨੋਟ ਜ਼ਰੂਰ ਕਰ ਲਿਆ ਕਰੋ, ਕਿਉਂਕਿ ਜੇ ਤੁਸੀਂ ਵੀ ਐਡ ਕਰਵਾਉਣੀ ਹੋਵੇ ਕਿਸੇ ਗੱਡੀ ਦੀ, ਕੋਠੀ ਦੀ, ਮਕਾਨ ਦੀ, ਘਰ ਦੀ, ਤਾਂ ਆਪਾਂ ਫ੍ਰੀ ਦੇ ਵਿੱਚ ਐਡ ਕਰਦੇ ਹਾਂ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਤੁਸੀਂ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਹੁਣ ਆਪਾਂ ਕਰਦੇ ਹਾਂ ਮਸ਼ੀਨਰੀਆਂ ਦੀ ਗੱਲ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਣੇ ਕੋਲੇ honda ਦੀ ਅਮੇਜ਼ ਮਾਲਕ ਨੇ ਭੇਜੀ ਹੈ। ਵੀਡੀਓ ਇਹਨਾਂ ਦੇ ਬਹੁਤ ਵਧੀਆ ਬਣਾ ਕੇ ਭੇਜੀ ਹੈ ਤੇ ਜਿਹੜੀ ਗੱਡੀ ਆ ਬਹੁਤ ਵਧੀਆ ਜੀ, ਚਲਾਉਣ ਦੇ ਵਿੱਚ ਇੱਕ ਨੰਬਰ ਹੈ। ਸਾਰੇ ਡਾਕੂਮੈਂਟ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਜਾ ਕੇ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ। ਇਹਨਾਂ ਦਾ ਏਰੀਆ ਬਠਿੰਡਾ ਜੀ। ਮਾਲਕ ਨੇ ਰੇਟ ਫਿਕਸ ਕਿਹਾ 2,70,000 ਰੁਪਇਆ ਤੇ ਰੇਟ ਇਹਨਾਂ ਨੇ ਪੂਰਾ ਪੂਰਾ ਪਾਇਆਗਾ 270। ਬਾਕੀ ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਵੀ ਦੇਖ ਸਕਦੇ ਹੋ। ਫਾਸਟ ਓਨਰ ਗੱਡੀ ਹੈ ਜੀ, NOC ਮਿਲ ਜਾਊਗੀ। ਗੱਡੀ ਬਹੁਤ ਵਧੀਆ, ਚਲਾਉਣ 'ਚ ਬਹੁਤ ਵਧੀਆ। ਬਾਕੀ ਕੋਈ ਗੱਡੀ ਨਾ ਤਾਂ ਕਿਸੇ ਪਾਸੋਂ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੋਈ ਹੈ। ਤੁਹਾਡੇ ਸਾਹਮਣੇ ਜੀ ਸਾਰਾ ਕੁਝ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਗੱਡੀ ਦਾ ਨੰਬਰ ਆਪਾਂ ਨੂੰ ਦਿੱਲੀ ਮਿਲੂਗਾ ਜੀ, ਦਿੱਲੀ ਨੰਬਰ ਹੈ। ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਅੰਦਰੋਂ ਬਿਲਕੁਲ ਸਾਫ਼ ਹੈ, ਬਾਹਰੋਂ ਅਨਟੱਚ ਗੱਡੀ ਹੈ। ਸੀਟ ਕਵਰ ਆਪਾਂ ਨੂੰ ਬਹੁਤ ਵਧੀਆ ਟੌਪ ਕੁਆਲਿਟੀ ਦੇ ਚੜੇ ਚੜਾਈ ਮਿਲ ਜਾਣਗੇ। ਬਾਕੀ ਇਹਨਾਂ ਨੇ ਵੀਡੀਓ ਚਾਰੇ ਪਾਸੋਂ ਬਣਾ ਕੇ ਭੇਜੀ ਹੈ ਬਹੁਤ ਵਧੀਆ ਢੰਗ ਨਾਲ, ਬਹੁਤ ਵਧੀਆ, ਬਹੁਤ ਸੋਹਣੀ ਵੀਡੀਓ ਇਹਨਾਂ ਨੇ ਬਣਾ ਕੇ ਆਪਣੇ ਕੋਲੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਐਡ ਕਰਵਾਉਣੀ ਹੋਵੇ ਆਪਣੇ ਕੋਲੇ ਇਸ ਤਰ੍ਹਾਂ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਮਾਲਕ ਦਾ, ਦੋ ਨੰਬਰ ਇਹਨਾਂ ਨੇ ਦਿੱਤੇ ਆ। ਪਹਿਲਾ ਨੰਬਰ 98157 69243, ਦੂਜਾ ਨੰਬਰ ਹੈ ਜੀ 97809 48042। ਤੇ ਹੁਣ ਆਪਾਂ ਸੈਕਿੰਡ ਗੱਡੀ ਦੀ ਗੱਲ ਕਰਦੇ ਹਾਂ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਆਪਣੇ ਕੋਲੇ ਡਿਜ਼ਾਇਰ ਮਾਲਕ ਨੇ ਭੇਜੀ ਹੈ, 11 ਮਾਡਲ ਹੈ, 2.5 ਲੱਖ ਰੁਪਈਆ ਡਿਮਾਂਡ ਹੈ ਜੀ। ਗੱਡੀ ਦਾ ਨੰਬਰ punjab ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਨਾ ਕੋਈ ਐਕਸੀਡੈਂਟਡ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਮਾਲਕ ਨੇ ਕਿਹਾ ਕਿ ਮਰਜ਼ੀ ਟਰਾਈ ਲੈ ਲਿਓ ਤੇ ਆ ਕੇ ਦੇਖ ਕੇ ਇੱਕ ਵਾਰੀ ਜ਼ਰੂਰ ਜਾਇਓ ਤੇ ਗੱਡੀ ਅਨੁਸਾਰ ਪਸੰਦ ਆ ਜੂਗੀ। ਮਾਲਕ ਨੇ ਕਿਹਾ ਰੇਟ ਇਹਨਾਂ ਨੇ 2.5 ਲੱਖ ਕਿਹਾ, ਬਾਕੀ ਐਡਜਸਟਮੈਂਟ ਹੋ ਜੂਗਾ, ਉੱਪਰ ਨੀਚੇ ਰੇਟ ਹੋ ਜੂਗਾ। ਤੇ ਜਿਨ੍ਹਾਂ ਦੀ ਗੱਡੀ ਜਿਹੜੇ ਮਾਲਕ ਨੇ 98723 51128 ਆਹ ਮਾਲਕ ਦਾ ਨੰਬਰ ਹੈਗਾ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲ ਇੱਕ ਸੈਂਟਰੋ ਗੱਡੀ ਮਾਲਕ ਨੇ ਭੇਜੀ ਹੈ ਵੇਚਣ ਵਾਸਤੇ। ਗੱਡੀ ਦਾ ਮਾਡਲ 2009 ਹੈ ਜੀ।
ਪਾਸਿੰਗ ਹਲੇ ਤੱਕ ਪਈ ਆ। ਰੇਟ 82,000 ਇਹਨਾਂ ਨੇ ਕਿਹਾ। ਸੰਗਰੂਰ ਗੱਡੀ ਖੜੀ ਹੈ। ਗੱਡੀ ਦੀਆਂ ਚਾਰੇ ਪਾਸੋਂ ਦੇਖ ਰਹੇ ਹੋ ਤੁਸੀਂ ਗੱਡੀ ਦੀਆਂ ਕੰਡੀਸ਼ਨਾਂ, ਤੇ ਗੱਡੀ ਇਹਨਾਂ ਨੇ ਵਧੀਆ ਰੱਖੀ ਹੋਈ ਹੈ, ਘਰ ਦੀ ਗੱਡੀ ਹੈ ਤੇ ਮਾਲਕ ਦੀ ਪਰਸਨਲ ਗੱਡੀ ਆ, ਤੇ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆ। 82,000 ਰੁਪਿਆ ਕੀਮਤ ਆ, ਲੈਸ ਹੋ ਜਾਊਗਾ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਕਨਫਰਮ ਕਰ ਸਕਦੇ ਹੋ, ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਆ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਤੇ ਮਿਲਦੇ ਆ ਜੀ ਜਲਦੀ। ਤੇ ਗੱਡੀਆਂ ਤੁਹਾਨੂੰ ਕਿਵੇਂ ਦੀ ਲੱਗੀਆਂ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਵੀਡੀਓ, ਵਧੀਆ ਗੱਡੀਆਂ, ਉਮੀਦ ਕਰਦਾ ਪਸੰਦ ਆਈ ਹੋਊਗੀ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ।